ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਸ਼ੇਖ਼ ਬਜੀਦ ਵਾਲੀ ਘਟਨਾ ਦਾ ਵਿਖਿਆਨ ਕਰਾਂਗੇ ਜੀ। ਦਿੱਲੀ ਤੋਂ ਗੁਰੂ ਜੀ ਘਰਾਂ ਨੂੰ ਨਹੀਂ ਮੁੜੇ ਅਤੇ ਅੱਗੇ ਨੂੰ ਤੁਰ ਪਏ। ਮਰਦਾਨਾ ਨਾਲ ਸੀ, ਪੂਰਬ ਵਾਲੇ ਪਾਸੇ ਨੂੰ ਤੁਰ ਪਏ। ਕੁਝ ਕੁ ਪੈਂਡਾ ਜਾ ਕੇ ਇੱਕ ਰੁੱਖ ਹੇਠਾਂ ਬੈਠ ਗਏ। ਮਰਦਾਨੇ ਨੇ ਬਹੁਤ ਹੀ ਮਿੱਠੀ ਰਸ ਭਿੰਨੀ ਆਵਾਜ਼ ਵਿੱਚ ਕੀਰਤਨ ਕੀਤਾ। ਕੀਰਤਨ ਹੋ ਚੁੱਕਾ ਸੀ ਤੇ ਦੂਰੋਂ ਦੇਖਿਆ ਕਿ ਇੱਕ ਫਕੀਰ ਪਾਲਕੀ ਵਿੱਚ ਬੈਠਾ ਤੁਰਿਆ ਆਉਂਦਾ ਹੈ। ਛੇ ਕਹਾਰ ਉਸ ਨੂੰ ਚੁੱਕੀ ਆਉਂਦੇ ਸਨ। ਕਹਾਰ ਆਖਦੇ ਨੇ ਪਾਲਕੀ ਨੂੰ ਚੁੱਕਣ ਵਾਲੇ ਨੂੰ, ਜਿਹੜੇ ਕਿ ਮਹਿਰੇ ਜਾਂ ਝਿਉਰ ਹੁੰਦੇ ਨੇ। ਸੋ ਗੁਰੂ ਬਾਬਾ ਜੀ ਜਿੱਥੇ ਬੈਠੇ ਸਨ, ਉਸ ਤੋਂ ਥੋੜ੍ਹੀ ਦੂਰ ਇੱਕ ਰੁੱਖ ਸੀ ਸੰਘਣੀ ਛਾਂ ਵਾਲਾ। ਉੱਥੇ ਹੀ ਕਹਾਰਾਂ ਨੇ ਪਾਲਕੀ ਰੱਖ ਦਿੱਤੀ ਤੇ ਉਹ ਕਹਾਰ ਉਸ ਪਾਲਕੀ ਵਿੱਚ ਬੈਠੇ ਫਕੀਰ ਨੂੰ ਵਿਛਾ ਕੇ ਦਿੱਤੀ ਚਾਦਰ ਅਤੇ ਉਹ ਫਕੀਰ ਲੇਟ ਗਿਆ। ਉਹ ਮੁੱਠੀਆਂ ਭਰਨ ਲੱਗ ਪਏ ਅਤੇ ਉਸ ਨੂੰ ਪੱਖਾ ਝੱਲਣ ਲੱਗ ਪਏ। ਇਸ ਫਕੀਰ ਨੂੰ ਲੋਕੀ ਸ਼ੇਖ਼ ਬਜੀਦ ਆਖਦੇ ਸਨ। ਇਹ ਵੇਖ ਕੇ ਮਰਦਾਨੇ ਨੇ ਗੁਰੂ ਜੀ ਨੂੰ ਪੁੱਛਿਆ, ਸੋਹਣੇ ਗੁਰੂ ਜੀ, ਇਹ ਕੀ ਤਮਾਸ਼ਾ ਹੈ? ਨਾਲੇ ਤਾਂ ਇਹ ਫਕੀਰ ਪਾਲਕੀ ਵਿੱਚ ਚੜ੍ਹ ਕੇ ਆਇਆ ਹੈ, ਨਾਲੇ ਥੱਕ ਗਿਆ ਹੈ। ਆਪ ਤਾਂ ਤੁਰਿਆ ਨਹੀਂ, ਤਾਂ ਇਹ ਪਾਲਕੀ ਵਿੱਚ ਬੈਠ ਕੇ ਕਿਵੇਂ ਥੱਕ ਗਿਆ? ਜਿਸ ਤਰ੍ਹਾਂ ਚੜ੍ਹ ਕੇ ਆਇਆ ਹੈ, ਜਿਸ ਜਿਹੜੇ ਇਸ ਨੂੰ ਚੁੱਕ ਕੇ ਲਿਆਏ ਹਨ, ਥੱਕਣਾ ਤਾਂ ਉਹਨਾਂ ਨੂੰ ਚਾਹੀਦਾ ਹੈ। ਉਹੀ ਇਸ ਨੂੰ ਦੱਬਦੇ ਘੁੱਟਦੇ ਪੱਖੇ ਝੱਲਦੇ ਹਨ। ਇਹ ਕੀ ਵਰਤਾਰਾ ਹੈ ਸੱਚੇ ਪਾਤਸ਼ਾਹ? ਤਾਂ ਗੁਰੂ ਜੀ ਆਖਣ ਲੱਗੇ, ਮਰਦਾਨਿਆ, ਤੁਰਦੇ ਰਹਿਣ ਵਾਲੇ ਤਕੜੇ ਰਹਿੰਦੇ ਹਨ, ਉਹਨਾਂ ਨੂੰ ਭੁੱਖ ਵਧੇਰੇ ਲੱਗਦੀ ਹੈ। ਖਾਣਾ ਖਾਂਦੇ ਹਨ ਤਾਂ ਖਾਣਾ ਪਚ ਜਾਂਦਾ ਹੈ, ਇਸੇ ਕਰਕੇ ਨਰੋਏ ਰਹਿੰਦੇ ਨੇ। ਬੈਠੇ ਰਿਆਂ ਭੁੱਖ ਘਟਦੀ ਹੈ, ਜੇ ਖਾਣ ਤਾਂ ਨਰੋਏ ਨਹੀਂ ਰਹਿੰਦੇ, ਥੋੜ੍ਹਾ ਖਾਣ ਤਾਂ ਤਾਕਤ ਘਟਦੀ ਹੈ, ਉਹਨਾਂ ਦਾ ਸਰੀਰ ਛੇਤੀ ਥੱਕਦਾ ਹੈ। ਤੂੰ ਸੁਣਿਆ ਨਹੀਂ, ਤੁਰਦਾ ਫਿਰਦਾ ਨਾ ਮਰੇ ਤੇ ਬੈਠੜੜਾ ਮਰ ਜਾਏ। ਤਾਂ ਮਰਦਾਨਾ ਕਹਿਣ ਲੱਗਾ, ਪਰ ਜੀ ਇਹ ਫਕੀਰ ਤਾਂ ਬੁੱਢਾ ਨਹੀਂ, ਬਿਮਾਰ ਨਹੀਂ, ਚੰਗਾ ਭਲਾ ਹੈ, ਤਾਂ ਇਸ ਨੂੰ ਥਕਾਨ ਕਿਉਂ ਹੁੰਦੀ ਹੈ? ਤਾਂ ਗੁਰੂ ਜੀ ਹੱਸ ਪਏ ਅਤੇ ਬੋਲੇ, ਇਸ ਨੂੰ ਦੋ ਥਕਾਨਾਂ ਹਨ। ਇੱਕ ਤਾਂ ਪਿਛਲੇ ਜਨਮ ਦੇ ਹੱਠਾਂ ਪਾਪਾਂ ਦੀ, ਤਪਾਂ ਦੀ ਜੋ ਕਰਦਾ ਸੀ ਤੇ ਕਰਾਮਾਤੀ ਸਿੱਧ ਬਣ ਜਾਵਾਂ ਤੇ ਲੋਕ ਮੇਰੇ ਕੋਲੋਂ ਡਰਨ। ਸੋ ਤਪ ਹਠ ਕਰਦਾ ਥੱਕ ਗਿਆ ਸੀ, ਸੋ ਇਸ ਜਨਮ ਵਿੱਚ ਸਿੱਧ ਮਸ਼ਹੂਰ ਹੋ ਗਿਆ ਹੈ। ਲੋਕੀ ਸੇਵਾ ਕਰਦੇ ਹਨ, ਧਨ ਮਾਲ ਦਿੰਦੇ ਹਨ, ਅਮੀਰ ਹੋ ਗਿਆ ਹੈ। ਸੋ ਹੁਣ ਲੋਕਾਂ ਦੀਆਂ ਆਸਾਂ ਪੂਰਦਿਆਂ ਅਤੇ ਸੁੱਖ ਆਰਾਮ ਵਿੱਚ ਢਿੱਲਾ ਆਲਸੀ ਬੈਠ ਮੱਲ ਬਣ ਗਿਆ ਹੈ। ਸੋ ਇਸ ਦਾ ਥਕਾਨ ਹੋਇਆ ਹੈ, ਇਸ ਨੂੰ ਘੁਟਾਵੇ ਅਤੇ ਥਕਾਨ ਉਤਰੇ ਤੇ ਨਰੋਇਆ ਰਹੇ। ਇਉਂ ਗੁਰੂ ਜੀ ਆਖ ਕੇ ਹੱਸ ਪਏ। ਗੁਰੂ ਜੀ ਦੇ ਆਖਣ ਦਾ ਅਰਥ ਇਹ ਸੀ ਕਿ ਤਪ ਹਠ ਕਰੀਦੇ ਹਨ ਕਿ ਕਿਵੇਂ ਸਿੱਧ ਪੀਰ ਬਣ ਜਾਈਏ, ਉਹ ਠੀਕ ਨਹੀਂ। ਸਿੱਧ ਪੀਰ ਬਣ ਕੇ ਹੰਕਾਰ ਹਉ ਵਿੱਚ ਰਹੀਦਾ ਹੈ। ਇਸ ਨਾਲ ਪਦਾਰਥ ਇਕੱਠੇ ਕਰੀਦੇ ਨੇ, ਦੌਲਤ ਜੋੜੀਦੀ ਹੈ, ਫਿਰ ਆਲਸ ਅਤੇ ਦਲਿੱਦਰ ਪੈ ਜਾਂਦਾ ਹੈ। ਚਾਹੀਦਾ ਇਹ ਹੈ ਕਿ ਬੰਦਾ ਵਾਹਿਗੁਰੂ ਨੂੰ ਪਿਆਰ ਕਰੇ। ਕਰਮ ਭਲੇ ਕਰੇ, ਕਿਸੇ ਦਾ ਬੁਰਾ ਨਾ ਕਰੇ। ਇਸ ਨਾਲ ਉਸ ਦਾ ਸਰੀਰ ਅਤੇ ਮਨ ਦੋਵੇਂ ਸੁਖੀ ਰਹਿਣਗੇ ਤੇ ਜਦੋਂ ਦੁਨੀਆ ਤੋਂ ਤੁਰ ਜਾਵੇਗਾ ਤਾਂ ਵਾਹਿਗੁਰੂ ਜੀ ਦੇ ਦੇਸ਼ ਜਾਏਗਾ। ਆਦਮੀ ਉੱਥੇ ਹੀ ਜਾਂਦਾ ਹੈ ਨਾ ਜਿੱਥੇ ਪਿਆਰ ਹੁੰਦਾ ਹੈ। ਸੋ ਜੋ ਵਾਹਿਗੁਰੂ ਨੂੰ ਪਿਆਰ ਕਰਦਾ ਹੈ, ਉਹ ਵਾਹਿਗੁਰੂ ਦੇ ਦੇਸ਼ ਜਾਏਗਾ। ਜੋ ਮਾਲ, ਦੌਲਤ, ਪੀਰੀ, ਕਰਾਮਾਤੀ ਤਾਕਤਾਂ ਨੂੰ ਪਿਆਰ ਕਰਦਾ ਹੈ, ਉਹ ਵਾਹਿਗੁਰੂ ਜੀ ਦੇ ਦੇਸ਼ ਨਹੀਂ ਜਾਏਗਾ, ਬਲਕਿ ਜਨਮ ਮਰਨ ਦੇ ਵਿੱਚ ਲੋਕਾਂ ਦੇ ਮਗਰ ਤੇ ਦੌਲਤਾਂ ਪਿੱਛੇ ਭਟਕਦਾ ਰਹੇਗਾ। ਇਸ ਤਰ੍ਹਾਂ ਗੁਰੂ ਸਾਹਿਬ ਨੇ ਸ਼ੇਖ਼ ਬਜੀਦ ਨੂੰ ਦੇਖ ਕੇ ਮਰਦਾਨੇ ਨੂੰ ਇੱਕ ਫਿਰ ਉਪਦੇਸ਼ ਦਿੱਤਾ ਕਿ ਵਾਹਿਗੁਰੂ ਜੀ ਦਾ ਨਾਮ ਜਪਣਾ ਚਾਹੀਦਾ ਹੈ। ਵਾਹਿਗੁਰੂ ਦਾ ਨਾਮ ਹੀ ਤਾਕਤ ਹੈ, ਉਹ ਹੀ ਸਰੀਰ ਨੂੰ ਨਰੋਆ ਅਤੇ ਨਿਰੋਗ ਰੱਖਦਾ ਹੈ। ਸੋ ਇਹ ਸੀ ਸਾਖੀ ਸ਼ੇਖ਼ ਬਜੀਦ ਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ। ਧੰਨਵਾਦ।